ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਭਗਤਾਂ ਦੀ ਬਾਣੀ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਆਸਾ ਰਾਗ ਸ਼ੁਰੂ ਹੋ ਰਿਹਾ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਆਸਾ ਬਾਣੀ ਭਗਤਾ ਕੀ। ਕਬੀਰ ਜੀਓ ਨਾਮਦੇਉ ਜੀਓ ਰਵਿਦਾਸ ਜੀਓ ਆਸਾ ਸ੍ਰੀ ਕਬੀਰ ਜੀਓ। ਗੁਰ ਚਰਨ ਲਾਗ ਹਮ ਬਿਨਵਤਾ ਪੂਛਤ ਕਹਿ ਜੀ ਉਪਾਇਆ, ਕਵਣ ਕਾਜ ਜਗ ਉਪਜੈ ਬਿਨਸੈ ਕਹੋ ਮੋਹਿ ਸਮਝਾਇਆ। ਦੇਵ ਕਰੋ ਦਇਆ ਮੋਹਿ ਮਾਰਗ ਲਾਵੋ, ਜਿਤ ਪੈ ਬੰਧਨ ਟੂਟੈ, ਜਨਮ ਮਰਨ ਦੁਖ ਫੇੜ ਕਰਮ ਸੁਖ ਜੀ ਜਨਮ ਤੇ ਛੂਟੈ। ਰਹਾਉ। ਮਾਇਆ ਫਾਸ ਬੰਧ ਨਹੀਂ ਫਾਰੈ, ਆਰ ਮਨ ਸੁਨ ਨਾ ਲੂਕੇ, ਆਪਾ ਪਦ ਨਿਰਬਾਨ ਨ ਚੀਨਿਆ, ਇਨ ਬਿਦ ਅਭਿਓ ਨਾ ਚੂਕੇ। ਹੁਣ ਜਿਹੜਾ ਇਹ ਪਾਠ ਹੈ ਅਬ ਉਹ ਇਸ ਤਰ੍ਹਾਂ ਨਹੀਂ ਪੜ੍ਹਨਾ, ਜਿਹੜਾ ਐੜਾ ਹੈ ਇਹ ਵੱਖਰਾ ਕਰਨਾ, ਅਭਿਓ ਨਾ ਚੂਕੇ ਐੜਾ ਵੱਖਰਾ ਲਾ ਕੇ। ਕਹੀ ਨ ਉਪਜੈ ਉਪਜੀ ਜਾਣੈ ਭਵ ਅਭਵ ਬਿਹੂਣਾ, ਊਦੈ ਅਸਤ ਕੀ ਮਨ ਬੁੱਧ ਨਾਸੀ ਤੋ ਸਦਾ ਸਹਿਜ ਲਿਵ ਲੀਣਾ। ਜੋ ਪ੍ਰਤਬਿੰਬ ਬਿੰਬ ਕੋ ਮਿਲੀ ਹੈ ਉਦਕ ਕੁੰਭ ਬਿਗਰਾਨਾ, ਕਹੋ ਕਬੀਰ ਐਸਾ ਗੁਣ ਭ੍ਰਮ ਭਾਗਾ ਤੋ ਮਨ ਸੁਨ ਸਮਾਨਾ। ਆਸਾ ਗੱਜ ਸਾਢੇ ਗੱਜ ਪਾਠ ਪੋਲੇ, ਗੱਜ ਸਾਢੇ ਤੈ ਤੈ ਧੋਤੀਆ ਤੇਰੇ ਪਾਏ ਨ ਤਗ ਗਲੀ। ਪਾਠ ਪੋਲੇ, ਗੱਲੀ ਨਹੀਂ ਕਹਿਣਾ, ਗਲੀ। ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਪੱਗ ਨਿਬੱਗ। ਓਏ ਹਰ ਕੇ ਸੰਤ ਨਾ ਆਖੀ ਹੈ ਬਨਾਰਸ ਕੇ ਠੱਗ, ਐਸੇ ਸੰਤ ਨਾ ਮੋਹ ਕੋ ਭਾਵਹਿ ਡਾਲਾ ਸਿਓ ਪੇਡਾ ਗਟਕਾਵਹਿ। ਰਹਾਉ। ਬਾਸਣ ਮਾਨ ਚਰਾਵਹਿ ਉਪਰ ਕਾਠੀ ਧੋਏ ਜਲਾਵਹਿ। ਬਸੁਦਾ, ਇਹਨੂੰ ਬਸੁੱਧਾ ਨਹੀਂ ਪੜ੍ਹਨਾ, ਬਸੁਦਾ ਕਿਤੇ ਵੀ ਪਾਠ ਗੁਰਬਾਣੀ ਵਿੱਚ ਆਉਂਦਾ ਹੈ ਤੇ ਬਸੁਦਾ ਅਰਥ ਇਹਦਾ ਧਰਤੀ ਹੁੰਦਾ ਹੈ। ਤੇ ਕਈ ਆਪਾਂ ਪੜ੍ਹ ਜਾਂਦੇ ਬਸੁੱਧਾ ਅਧਕ ਲਾ ਕੇ, ਪਰ ਪੋਲਾ ਪਾਠ ਹੈ ਬਸੁਦਾ। ਬਸੁਦਾ ਜਿਹੜਾ ਧੱਦੇ ਕਰਨਾ ਵੱਖਰਾ ਕਰ ਦੇਣਾ ਬਸੁਦਾ। ਖੋਦ ਕਰਹਿ ਦੋਏ ਚੂਲੇ ਸਾਰੇ ਮਾਨਸ ਖਾਵਹਿ, ਓਏ ਪਾਪੀ ਸਦਾ ਫਿਰਹਿ ਅਪਰਾਧੀ ਮੁਖੋ ਅਪਰਸ। ਅਪਰਸ ਅਪਰਸ ਨਹੀਂ ਕਹਿਣਾ, ਅਪਰਸ ਐੜਾ ਵੱਖਰਾ ਕਰਕੇ। ਅਪਰਸ ਕਹਾਵਹਿ ਸਦਾ ਸਦਾ ਫਿਰਹਿ ਅਪਮਾਨੀ, ਸਗਲ ਕੁਟੰਬ ਡੁਬਾਵਹਿ, ਜਿਤ ਕੋ ਲਾਇਆ ਤਿਤ ਹੀ ਲਾਗਾ ਤੈਸੇ ਕਰਮ ਕਮਾਵੈ। ਕਹੋ ਕਬੀਰ ਜਿਸ ਸਤਿਗੁਰ ਭੇਟੈ ਪੁਨਰਪ ਜਨਮ ਨ ਆਵੈ। ਆਸਾ। ਬਾਪ ਦਲਾਸਾ ਮੇਰੋ ਕੀਨਾ, ਸੇਜ ਸੁਖਾਲੀ ਮੁਖ ਅੰਮ੍ਰਿਤ ਲਈ ਦੀਨਾ, ਤਿਸ ਬਾਪ ਕੋ ਕਿਉ ਮਨਹੁ ਵਿਸਾਰੀ, ਆਗੈ ਗਿਆ ਨ ਬਾਜੀ ਹਾਰੀ। ਮੋਈ ਮੇਰੀ ਮਾਈ ਹੋ ਖਰਾ ਸੁਖਾਲਾ, ਪਹਿਰੋ ਨਹੀਂ ਦਗਲੀ ਲਗੈ ਨਾ ਪਾਲਾ।
ਰਹਾਉ। ਬਲ ਤਿਨ ਬਲ ਤਿਸ ਬਾਪੈ ਜਿਨ ਹੋ ਜਾਇਆ, ਪੰਚਾਂ ਤੇ ਮੇਰਾ ਸੰਗ ਚੁਕਾਇਆ। ਪੰਚ ਮਾਰ ਪਾਵਾ ਤਲ ਦੀਨੇ, ਹਰ ਸਿਮਰਨ ਮੇਰਾ ਮਨ ਤਨ ਭੀਨੇ। ਪਿਤਾ ਹਮਾਰੋ ਵੱਡ ਗੋਸਾਈ, ਤਿਸ ਪਿਤਾ ਪਹਿ ਹਉ ਕਿਉ ਕਰ ਜਾਈ। ਸਤਿਗੁਰ ਮਿਲੇ ਤਾਂ ਮਾਰਗ ਦਿਖਾਇਆ, ਜਗਤ ਪਿਤਾ ਮੇਰੇ ਮਨ ਭਾਇਆ। ਹਉ ਪੂਤ ਤੇਰਾ ਤੂੰ ਬਾਪ ਮੇਰਾ, ਏਕੈ ਠਾਹਰ ਦੁਹਾ ਬਸੇਰਾ। ਕਹੋ ਕਬੀਰ ਜਨ ਏਕੋ ਬੂਝਿਆ, ਗੁਰ ਪ੍ਰਸਾਦ ਮੈਂ ਸਭ ਕੇ ਸੂਝਿਆ। ਆਸਾ। ਇਕਤ ਪਤਰ ਪਰ ਉਰਕਟ ਕੁਰਕਟ, ਇਕਤ ਪਤਰ ਪਰ ਪਾਨੀ। ਪਾ ਆਸ ਪਾਸ ਪੰਚ ਜੋਗੀਆ ਬੈਠੇ, ਬੀਚ ਨਕਟ ਦੇ ਰਾਨੀ। ਨਕਟੀ ਕੋ ਠੰਨ ਗਣ ਬਾਡਾ ਡੂੰ, ਕਿਨਹਿ ਬਿਬੇਕੀ ਕਾਟੀ ਤੂੰ। ਰਹਾਉ। ਸਗਲ ਮਾਹੇ ਨਕਟੀ ਕਾ ਵਾਸਾ, ਸਗਲ ਮਾਹੇ ਔਹੇਰੀ। ਸਗਲ ਮਾਰ ਔਹੇਰੀ ਸਗਲਿਆ ਕੀ ਹਉ ਬਹਿਨ ਭਾਨਜੀ, ਜਿਨਹਿ ਬਰੀ ਤਿਸ ਚੇਰੀ। ਹਮਰੋ ਭਰਤਾ ਬਡੋ ਬਿਬੇਕੀ, ਆਪੇ ਸੰਤ ਕਹਾਵੈ। ਓਹ ਹਮਾਰੇ ਮਾਥੈ ਕਾਇਮ ਔਰ ਹਮਰੇ ਨਿਕਟ ਨ ਆਵੈ। ਨਾਕੁਹ ਕਾਟੀ ਕਾਨੁਹ ਕਾਟੀ, ਕਾਟ ਕੂਟ ਕੈ ਡਾਰੀ। ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਸੋ ਸੰਗਤ ਜੀ, ਇੱਥੋਂ ਤੱਕ ਆਪਣੀ ਭਗਤਾਂ ਦੀ ਬਾਣੀ ਸੰਥਿਆ ਸੰਪੂਰਨ ਹੋ ਗਈ ਹੈ। ਅਗਲੇ ਜਿਹੜੀ ਸੰਥਿਆ ਰਹਿੰਦੀ ਆਸਾ ਰਾਗ ਦੀ ਭਗਤਾਂ ਦੀ ਬਾਣੀ ਅਗਲੇ ਪਾਠ ਵਿੱਚ ਕਰਾਵਾਂਗੇ। ਪਿਛਲੀ ਸੰਥਿਆ ਸਾਰੀ ਪਲੇਲਿਸਟ ਵਿੱਚ ਪਈ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।